ਐਂ ਲੱਗਦਾ ਕਿ ਦੋਵੇਂ ਮੁਲਕਾਂ ਦੇ ਗੈਂਗਸਟਰ ਵੀ ਹੁਣ ਰਾਸ਼ਟਰਵਾਦ ਦੇ ਰੰਗ ਦੇ ਵਿੱਚ ਰੰਗੇ ਪਏ ਆ। ਕੱਲ੍ਹ ਤੱਕ ਲਾਰੈਂਸ ਬਿਸ਼ਨੋਈ ਤੇ ਸ਼ਾਹਜ਼ਾਦ ਭੱਟੀ ਬਾਰੇ ਇਹ ਗੱਲਾਂ ਚੱਲ ਰਹੀਆਂ ਸੀ ਕਿ ਬੜੇ ਕਰੀਬੀ ਨੇ, ਇੱਕ ਦੂਸਰੇ ਨਾਲ ਵੀਡੀਓ ਕਾਲ ਕਰਦੇ ਨੇ ਜਾਂ ਬੜੇ ਦੋਸਤਾਨਾ ਅੰਦਾਜ਼ ਦੇ ਨਾਲ ਇੱਕ ਦੂਸਰੇ ਨੂੰ ਗਰੀਟ ਕਰਦੇ ਹੈ ਜਾਂ ਇੱਕ ਦੂਸਰੇ ਦੇ ਕਰੀਬੀ ਹੈ। ਪਰ ਅੱਜ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਦੋਵਾਂ ਦੇ ਵਿਚਾਲੇ ਇੱਕ ਅਲੱਗ ਜੰਗ ਛਿੜ ਗਈ ਹੈ, ਇੱਕ ਆਪਣੀ ਹੀ ਜੰਗ ਛੇੜ ਕੇ ਬਹਿ ਗਏ ਨੇ ਇਹ। ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੀ ਸਥਿਤੀ ਤਣਾਅਪੂਰਵਕ ਬਣੀ ਹੋਈ ਹੈ, ਸਰਹੱਦਾਂ ਦੇ ਉੱਤੇ ਹਾਲਾਤ ਤਣਾਅਪੂਰਵਕ ਬਣੇ ਹੋਏ ਨੇ, ਉੱਥੇ ਹੀ ਹੁਣ ਲਾਰੈਂਸ ਤੇ ਸ਼ਾਹਜ਼ਾਦ ਭੱਟੀ ਨੂੰ ਲੈ ਕੇ ਗੱਲਾਂ ਚੱਲਣ ਲੱਗ ਗਈਆਂ। ਲਾਰੈਂਸ ਬਿਸ਼ਨੋਈ ਔਰ ਸ਼ਾਹਜ਼ਾਦ ਭੱਟੀ ਜਿਹੜੇ ਦੋਵੇਂ ਹੁਣ ਤੱਕ ਤਾਂ ਬੜੇ ਪੱਕੇ ਆੜੀ ਦੱਸੇ ਜਾਂਦੇ ਸੀ, ਹੁਣ ਸੂਤਰਾਂ ਮੁਤਾਬਕ, ਨਿਊਜ਼ ਰਿਪੋਰਟਸ ਮੁਤਾਬਕ ਇੱਕ ਦੂਸਰੇ ਦੇ ਉੱਤੇ ਤੰਜ ਕੱਸਦੇ ਨਜ਼ਰ ਆ ਰਹੇ ਹੈ। ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨੀ ਇੱਕ ਫੇਸਬੁੱਕ ਪੋਸਟ ਸਾਹਮਣੇ ਆਉਂਦੀ ਹੈ ਜਿਹੜੀ ਕਥਿਤ ਤੌਰ ਤੇ ਲਾਰੈਂਸ ਗਰੁੱਪ ਵੱਲੋਂ ਪਾਈ ਗਈ। ਕਥਿਤ ਤੌਰ ਤੇ ਤਾਂ ਕਵਾਂਗੇ ਕਿਉਂਕਿ ਉਸ ਫੇਸਬੁੱਕ ਪੋਸਟ ਦਾ ਕੋਈ ਆਧਾਰ ਸਪਸ਼ਟ ਨਹੀਂ ਕੀਤਾ ਜਾ ਸਕਦਾ ਕਿ ਉਹ ਫੇਸਬੁੱਕ ਪੋਸਟ ਕਿਸ ਨੇ ਪਾਈ ਹੈ, ਕੋਈ ਸ਼ਰਾਰਤੀ ਅਨਸਰ ਹੈ ਜਾਂ ਅਸਲ ਵਿੱਚ ਉਹ ਲਾਰੈਂਸ ਗਰੁੱਪ ਦੇ ਵੱਲੋਂ ਪਾਈ ਗਈ ਹੈ। ਪਰ ਉਸ ਫੇਸਬੁੱਕ ਪੋਸਟ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਟਾਰਗੇਟ ਕੀਤਾ ਗਿਆ ਸੀ ਪਾਕਿਸਤਾਨ ਨੂੰ ਜਾਂ ਪਾਕਿਸਤਾਨੀ ਸਟੇਟ ਨੂੰ ਜਾਂ ਫਿਰ ਪਾਕਿਸਤਾਨ ਦੇ ਲੀਡਰਾਂ ਨੂੰ। ਔਰ ਉਸ ਪੋਸਟ ਦੇ ਬਿਨਾਹ ਦੇ ਉੱਤੇ ਹੁਣ ਨਿਊਜ਼ ਰਿਪੋਰਟਸ ਦੇ ਮੁਤਾਬਕ ਸ਼ਾਹਜ਼ਾਦ ਭੱਟੀ ਦਾ ਵੀ ਜਵਾਬ ਆ ਗਿਆ। ਔਰ ਨਿਊਜ਼ ਰਿਪੋਰਟਸ ਦੇ ਮੁਤਾਬਕ ਸ਼ਾਹਜ਼ਾਦ ਭੱਟੀ ਦੇ ਉਸ ਬਿਆਨ ਦੇ ਵਿੱਚ, ਉਸ ਜਵਾਬ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਖਿਲਾਫ ਬੜੀਆਂ ਤਿੱਖੀਆਂ ਗੱਲਾਂ ਬੋਲੀਆਂ ਗਈਆਂ ਨੇ। ਨਿਊਜ਼ ਰਿਪੋਰਟਸ ਮੁਤਾਬਕ ਸ਼ਾਹਜ਼ਾਦ ਭੱਟੀ ਨੇ ਸਿੱਧੂ ਮੂਸੇਵਾਲਾ ਕਤਲकांड ਨੂੰ ਲੈ ਕੇ ਵੀ ਉਹਦੇ ਵਿੱਚ ਗੱਲ ਬੋਲੀ ਹੈ। ਪਹਿਲਾਂ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ ਕਿ ਆਖਿਰ ਲਾਰੈਂਸ ਗਰੁੱਪ ਵੱਲੋਂ ਜਿਹੜਾ ਕਥਿਤ ਤੌਰ ਦੇ ਉੱਤੇ ਬਿਆਨ ਜਾਰੀ ਹੋਇਆ ਸੀ, ਅਨਪਰੂਵਨ ਬਿਆਨ ਕਹਿ ਸਕਦੇ ਹਾਂ, ਉਸ ਬਿਆਨ ਦੇ ਵਿੱਚ ਕੀ ਲਿਖਿਆ ਗਿਆ ਸੀ। ਹਿੰਦੀ ਦੇ ਵਿੱਚ ਬਿਆਨ ਲਿਖਿਆ ਜਾਂਦਾ ਹੈ, ਉਸ ਦੇ ਵਿੱਚ ਲਿਖਿਆ ਗਿਆ ਕਿ राम राम सभी भाइयों को, ये पहलगाम कश्मीर में आतंकी हमला जो हुआ है, बेगुनाह लोगों को बिना किसी कसूर के मारा गया है, इसका हम बदला जल्द ही लेंगे। इन्होंने तो हमारे नाजायज़ आदमी मारे हैं, हम इनके जायज़ मारेंगे। एक ही ऐसा मारेंगे पाकिस्तान में घुसकर जो 1 लाख के बराबर होगा। तुम हाथ मिलाओ तो हम गले लगेंगे, अगर आंख दिखाओ तो आंखें निकाल लेंगे, और अगर ऐसी नीच हरकत करोगे तो ईंट का जवाब पत्थर से देंगे, पाकिस्तान में घुसकर। ਨੀਚੇ ਲਾਰੈਂਸ ਬਿਸ਼ਨੋਈ ਗਰੁੱਪ ਲਿਖਿਆ ਹੋਇਆ, ਜਤਿੰਦਰ ਗੋਗੀ ਗਰੁੱਪ ਲਿਖਿਆ ਹੋਇਆ, ਹਾਸਿਮ ਬਾਬਾ, ਕਾਲਾ ਰਾਣਾ ਤੇ ਗੋਲਡੀ ਬਰਾੜ, ਰੋਹਿਤ ਗੋਦਾਰਾ। ਹੇਠਾਂ ਜੈ ਸ਼੍ਰੀ ਰਾਮ ਲਿਖ ਕੇ ਤੇ ਇਸ ਪੋਸਟ ਨੂੰ ਸਮਾਪਤ ਕਰ ਦਿੱਤਾ ਗਿਆ। ਹੇਠਾਂ ਇੱਕ ਤਸਵੀਰ ਵੀ ਲਾਈ ਗਈ ਹੈ। ਜਿਹੜੀ ਪੋਸਟ ਅਪਲੋਡ ਕੀਤੀ ਗਈ ਸੀ ਉਸ ਦੇ ਵਿੱਚ ਇੱਕ ਫੋਟੋ ਅਪਲੋਡ ਕੀਤੀ ਗਈ ਨਾਲ ਹਾਫਿਜ਼ ਸਈਦ ਦੀ, ਪਾਕਿਸਤਾਨ ਦਾ ਹਾਫਿਜ਼ ਸਈਦ ਜਿਸ ਨੂੰ ਅੱਤਵਾਦੀ ਕਿਹਾ ਜਾਂਦਾ ਹੈ, ਉਸ ਦੀ ਤਸਵੀਰ ਦੇ ਉੱਤੇ ਕਾਟਾ ਮਾਰਿਆ ਹੋਇਆ ਔਰ ਨਾਲ ਇਹ ਸਭ ਕੁਝ ਲਿਖਿਆ ਹੋਇਆ। ਉਸੇ ਦੇ ਜਵਾਬ ਦੇ ਇਵਜ਼ ਦੇ ਵਿੱਚ ਹੁਣ ਜਾਣਕਾਰੀ ਮੁਤਾਬਕ, ਨਿਊਜ਼ ਰਿਪੋਰਟਸ ਦੇ ਮੁਤਾਬਕ ਇੱਕ ਜਵਾਬ ਪੇਸ਼ ਕੀਤਾ ਗਿਆ। ਸ਼ਹਿਜ਼ਾਦ ਭੱਟੀ ਨੇ ਆਪਣੇ ਦਿੱਤੇ ਬਿਆਨ ਦੇ ਵਿੱਚ, ਜਾਂ ਕਹਿ ਦਈਏ ਆਪਣੇ ਕਥਿਤ ਬਿਆਨ ਦੇ ਵਿੱਚ, ਸਿੱਧੂ ਮੂਸੇਵਾਲਾ ਕਾਂਡ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਗੱਲ ਕਹੀ ਹੈ। ਨਿਊਜ਼ ਰਿਪੋਰਟਸ ਦੇ ਮੁਤਾਬਕ ਉਸ ਬਿਆਨ ਦੇ ਵਿੱਚ ਸਿੱਧੂ ਮੂਸੇਵਾਲਾ ਕਤਲਕਾਂਡ ਕਿਸਨੇ ਕਰਵਾਇਆ, ਕਿਸਨੇ ਪੈਸੇ ਦਿੱਤੇ, ਕਿਸਨੇ ਹਥਿਆਰ ਮੰਗਵਾਏ, ਕਿਸ ਦੇ ਕਹਿਣ ਦੇ ਉੱਤੇ ਸਭ ਕੁਝ ਵਾਪਰਿਆ, ਕਿਸ ਦੇ ਕਹਿਣ ਤੇ ਸਿੱਧੂ ਮੂਸੇਵਾਲਾ ਕਾਂਡ ਹੋਇਆ, ਇਹਦੀ ਜਾਣਕਾਰੀ ਸਾਂਝੀ ਕਰਨ ਦੀ ਗੱਲ ਕਹੀ ਗਈ ਹੈ। ਉਸਨੇ ਸਾਫ਼ ਕਿਹਾ ਨਿਊਜ਼ ਰਿਪੋਰਟਸ ਦੇ ਮੁਤਾਬਕ ਕਿ ਜੇ ਇਹ ਜਾਣਕਾਰੀ ਦੇ ਦਿੱਤੀ ਗਈ ਮੀਡੀਆ ਨੂੰ ਤੇ ਲਾਰੈਂਸ ਬਿਸ਼ਨੋਈ ਤੋਂ ਵੱਡੇ ਸਵਾਲ ਕੀਤੇ ਜਾ ਸਕਦੇ ਹੈ। ਇਸ ਦੇ ਨਾਲ ਨਾਲ ਬਾਬਾ ਸਿੱਦੀਕੀ ਹੱਤਿਆ ਕਾਂਡ ਨੂੰ ਵੀ ਇਹਦੇ ਵਿੱਚ ਨਿਊਜ਼ ਰਿਪੋਰਟਸ ਮੁਤਾਬਕ ਇਨਕਲੂਡ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ ਕਿ ਕਿੰਨੇ ਪੈਸੇ ਦਿੱਤੇ ਨੇ ਬਾਬਾ ਸਿੱਦੀਕੀ ਦੀ ਹੱਤਿਆ ਨੂੰ ਲੈ ਕੇ ਜਾਂ ਕਿਹੜਾ ਲੀਡਰ ਇਨਵੋਲਵਡ ਹੈ, ਇੱਥੋਂ ਤੱਕ ਵੀ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ ਔਰ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਗਈ ਹੈ। ਅੱਗੇ ਇਹ ਵੀ ਕਹਿੰਦੇ ਦੱਸੇ ਜਾ ਰਹੇ ਹੈ ਇਹ ਗੈਂਗਸਟਰ ਕਿ ਦੇਸ਼ ਤੇ ਜੇ ਗੱਲ ਆਏਗੀ ਤੇ ਇਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੁਝ ਨਿਊਜ਼ ਰਿਪੋਰਟਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਲਾਰੈਂਸ ਨੇ ਕਿਹਾ ਕਿ ਪਾਕਿਸਤਾਨ 'ਚ ਵੜ ਕੇ ਮਾਰਿਆ ਜਾਵੇਗਾ, ਪਰ ਨਿਊਜ਼ ਰਿਪੋਰਟਸ ਦੇ ਵਿੱਚ ਲਿਖਿਆ ਗਿਆ ਹੈ ਕਿ ਲਾਰੈਂਸ ਬਾਰੇ ਸ਼ਾਹਜ਼ਾਦ ਭੱਟੀ ਇੱਥੋਂ ਤੱਕ ਬੋਲ ਗਿਆ ਕਿ ਉਹ ਪਾਕਿਸਤਾਨ ਤਾਂ ਦੂਰ ਦੀ ਗੱਲ ਹੈ, ਕਿਸੇ ਹੋਰ ਮੁਲਕ ਵਿੱਚ ਵੀ ਕੋਈ ਪੰਛੀ ਨੂੰ ਵੀ ਨਹੀਂ ਮਾਰ ਸਕਦਾ, ਕਿਸੇ ਪਰਿੰਦੇ ਨੂੰ ਵੀ ਨਹੀਂ ਮਾਰ ਸਕਦਾ, ਤੇ ਉਹ ਪਾਕਿਸਤਾਨ 'ਚ ਵੜ ਕੇ ਕਿਵੇਂ ਮਾਰੇਗਾ। ਸਿੱਧੇ ਤੌਰ ਤੇ ਚਿੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਲਾਰੈਂਸ ਦਾ ਨਾਮ ਲੈ ਕੇ ਨਿਊਜ਼ ਰਿਪੋਰਟਸ ਦੇ ਵਿੱਚ ਬਹੁਤ ਸਾਰੇ ਤੱਥ ਸਾਂਝੇ ਕੀਤੇ ਜਾ ਰਹੇ ਆ। ਹਾਲਾਂਕਿ ਇਸ ਨੂੰ ਇੱਕ ਅਲੱਗਾ ਪੱਧਰ ਤੇ ਵੀ ਵਿਚਾਰਨ ਦੀ ਲੋੜ ਹੈ ਕਿ ਜੇ ਸਿੱਧੂ ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਅਜੇ ਵੀ ਕੁਝ ਅਣਸੁਲਝੀਆਂ ਗੱਲਾਂ ਹੈਗੀਆਂ ਨੇ, ਅਜੇ ਵੀ ਕੁਝ ਇਹੋ ਜਿਹੇ ਤੱਥ ਹੈਗੇ ਨੇ ਜਿਹੜੇ ਨਹੀਂ ਖੰਗਾਲੇ ਗਏ, ਤਾਂ ਜ਼ਰੂਰ ਇਸ ਨੂੰ ਖੰਗਾਲਣ ਦੀ ਲੋੜ ਹੈ। ਭਾਵੇਂ ਸੂਤਰ ਜਿਹੜੇ ਨੇ ਉਹ ਜਿੱਧਰ ਮਰਜ਼ੀ ਜਾ ਕੇ ਰਲਦੇ ਹੋਣ, ਇਸ ਮਾਮਲੇ ਦੀ ਤਹਿ ਤੱਕ ਜਾਣਾ ਜ਼ਰੂਰੀ ਹੈ। ਬਾਬਾ ਸਿੱਦੀਕੀ ਮਾਮਲੇ ਦੀ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਹੈ। ਜੇ ਅਜੇ ਤੱਕ ਵੀ ਬਹੁਤ ਸਾਰੀਆਂ ਚੀਜ਼ਾਂ ਅਨਫੋਲਡਡ ਪਈਆਂ ਹੋਈਆਂ ਤਾਂ ਉਹਨਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਪਰ ਇਹਨਾਂ ਦੋਵੇਂ ਗੈਂਗਸਟਰਸ ਦੀ ਆਪਸੀ ਇਸ ਖਿੱਚੋਤਾਣ ਦੇ ਵਿੱਚ ਬਹੁਤ ਸਾਰੇ ਇਸ਼ਾਰੇ ਮਿਲਦੇ ਨਜ਼ਰ ਆ ਰਹੇ ਹੈ, ਜੇ ਇਹ ਗੱਲਾਂ ਸੱਚ ਨੇ ਤਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਫੇਸਬੁੱਕ ਪੋਸਟ ਤੋਂ ਲੈ ਕੇ ਇਸ ਸੋ ਕਾਲਡ ਬਿਆਨ ਤੱਕ ਬਹੁਤ ਕੁਝ ਇਸ ਵੇਲੇ ਸਮਝਿਆ ਜਾ ਸਕਦਾ, ਫੈਬਰਿਕੇਟਡ ਹੋ ਸਕਦਾ ਆ, ਇਹ ਮਤਲਬ ਜਾਂਚ ਦਾ ਵਿਸ਼ਾ ਮੰਨਿਆ ਜਾ ਸਕਦਾ। ਪਰ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਅਲੱਗਾ ਪੱਧਰ ਦੀ ਚਰਚਾ ਜ਼ਰੂਰ ਸ਼ੁਰੂ ਹੋ ਗਈ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।